ਬਠਿੰਡਾ ਵਿੱਚ ਵੀ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਪਹਿਲਾਂ ਧਰਨਾ ਲਾਇਆ ਗਿਆ, ਫਿਰ ਉਸ ਦਾ ਰੋਸ ਮਾਰਚ ਕੱਢਿਆ ਗਿਆ, ਉਸ ਤੋਂ ਬਾਅਦ ਫੌਜੀ ਚੌਕ ਦੇ ਵਿੱਚ ਪੁਤਲਾ ਫੂਕਿਆ ਗਿਆ। ਸਾਡੇ ਕੋਲ ਕਿਸਾਨ ਸੰਯੁਕਤ ਮੋਰਚੇ ਦੇ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਕਿਸਾਨ ਸੰਯੁਕਤ ਮੋਰਚੇ ਤਰਫੋਂ ਦਿੱਲੀ ਸਰਕਾਰ ਦੇ ਪੁਤਲੇ ਫੂਕੇ ਗਏ ਨੇ, ਹਰਿਆਣਾ ਫੂਕੇ ਗਏ ਨੇ, ਕੀ ਤੁਹਾਡਾ ਰੂਪਰੇਖਾ ਹੈਗੀ ਸੀ, ਕੀ ਕਹਿਣਾ ਬਾਰੇ?
ਦੇਖੋ, ਜੋ ਦਿੱਲੀ ਵੱਲ ਜਾ ਰਹੇ ਸਾਡੇ ਕਿਸਾਨਾਂ ਤੇ 13 ਤਰੀਕ ਤੋਂ ਲੈ ਕੇ ਲਗਾਤਾਰ ਹਮਲਾ ਕੀਤਾ ਜਾ ਰਿਹਾ, ਡਰੋਨ ਰਾਹੀਂ ਉਹਨਾਂ ਤੇ ਗੋਲੇ ਸਿੱਟੇ ਗਏ ਨੇ, ਪਾਣੀ ਦੀਆਂ ਬੁਛਾੜਾਂ ਤੇ ਹੋਰ ਸਾਰਾ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਤੇ ਉਦੋਂ ਤੋਂ ਹੀ ਸੰਯੁਕਤ ਕਿਸਾਨ ਮੋਰਚਾ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਹੋਰ ਕਿਸਾਨ ਜਥੇਬੰਦੀਆਂ ਉਸ ਅੰਦੋਲਨ ਦੀ ਹਮਾਇਤ ਦੇ ਵਿੱਚ ਨੇ। ਸਾਡੀਆਂ ਮੰਗਾਂ ਸਾਰਿਆਂ ਦੀਆਂ ਇੱਕੋ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਮੁੜ ਲਾਗੂ ਕਰਾਉਣ ਦੇ ਵਾਸਤੇ ਉਹ ਕਿਸਾਨ ਗਏ ਨੇ। ਅਸੀਂ ਪੂਰੇ Punjab ਦੇ ਵਿੱਚ, ਭਾਰਤ ਦੇ ਵਿੱਚ ਆਪਦੇ ਜਿਹੜੇ ਰੋਸ ਪ੍ਰਦਰਸ਼ਨ ਆ ਉਹ ਕਰ ਰਹੇ ਹਾਂ। ਅੱਜ ਜਿਹੜਾ ਬਠਿੰਡੇ ਦੇ ਵਿੱਚ ਚਾਰ ਥਾਵਾਂ ਤੇ, ਰਾਮਪੁਰੇ ਦੇ ਵਿੱਚ, ਮੌੜ ਦੇ ਵਿੱਚ, ਸੰਗਤ ਦੇ ਵਿੱਚ, ਤਲਵੰਡੀ ਦੇ ਵਿੱਚ ਤੇ ਬਠਿੰਡੇ ਦੇ ਵਿੱਚ ਇਹਨਾਂ ਕੇਂਦਰੀ ਮੰਤਰੀ ਜਿਹੜੇ ਅਮਿਤ ਸ਼ਾਹ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਖੱਟੜ ਦਾ ਹਰਿਆਣੇ ਦਾ ਮੁੱਖ ਮੰਤਰੀ ਤੇ ਡੀਜੀਪੀ ਹਰਿਆਣੇ ਦੇ ਪੁਤਲੇ ਬਣਾ ਕੇ ਸਾੜੇ ਗਏ ਆ, ਕਿਉਂਕਿ ਇਹਨਾਂ ਨੇ 21 ਤਰੀਕ ਨੂੰ ਸਾਡੇ ਕਿਸਾਨਾਂ ਦੇ ਉੱਪਰ ਜਦੋਂ ਉਹ ਅੱਗੇ ਵਧਣ ਵੱਲ ਜਾ ਰਹੇ ਸੀ ਤਾਂ ਸਿੱਧੀਆਂ ਗੋਲੀਆਂ ਚਲਾਈਆਂ, ਜਿਹਦੇ ਵਿੱਚ ਸਾਡੇ ਕਿਸਾਨ ਸ਼ੁਭਕਰਨ ਦੀ ਡੈਥ ਹੋਈ ਹੈ ਗੋਲੀਆਂ ਨਾਲ, ਸਿੱਧੀ ਗੋਲੀ ਲੱਗ ਕੇ। ਤੇ ਅੱਜ ਸਾਡੇ ਇੱਕ ਬਠਿੰਡੇ ਦੇ ਕਿਸਾਨ ਦੀ ਹੋਰ ਦੀ ਪੁਸ਼ਟੀ ਹੋਈ ਹੈ 62 ਸਾਲ ਦੇ ਦੀ, ਉਹ ਵੀ ਆਪਣੇ ਬਠਿੰਡੇ ਜ਼ਿਲ੍ਹੇ ਦਾ ਹੀ ਹੈਗਾ, ਅਮਰਗੜ੍ਹ ਦਾ, ਉਹ ਕਿਸਾਨ ਵੀ ਮਾਰਿਆ ਗਿਆ ਤੇ ਕਿੰਨੇ ਕਿਸਾਨ ਜ਼ਖਮੀ ਕੀਤੇ ਹੈ ਤੇ ਬਹੁਤ ਸਾਰੇ ਕਿਸਾਨਾਂ ਦੇ ਜਿਹੜੇ ਟਰੈਕਟਰ ਹੈ ਉਹਨਾਂ ਨੂੰ ਤੋੜਿਆ ਗਿਆ ਹੈਗਾ, ਲਾਈਟਾਂ ਭੰਨੀਆਂ ਗਈਆਂ ਹੈਗੀਆਂ, ਉਹਨਾਂ ਦੀਆਂ ਜਿਹੜੇ ਇੰਜਣ ਹੈ ਉਹਨਾਂ ਦੇ ਵਿੱਚ ਖੰਡ ਪਾਈ ਗਈ ਹੈ, ਨੂਣ ਪਾਇਆ ਗਿਆ ਹੈਗਾ। ਤੇ ਐਡਾ ਵੱਡੀ ਪੱਧਰ ਤੇ ਨੁਕਸਾਨ ਕਰਕੇ ਮੋਦੀ ਹਕੂਮਤ ਨੂੰ ਅਸੀਂ ਐ ਨਹੀਂ ਬਖਸ਼ਾਂਗੇ। ਅਸੀਂ ਆਪਦਾ ਜਿਹੜਾ ਰੋਹ ਤੇ ਗੁੱਸਾ ਉਹਨੂੰ ਹੋਰ ਤੇਜ਼ ਕਰਕੇ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਮਨਾ ਕੇ ਰਹਾਂਗੇ। ਤੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਜੋ WTO ਦੇ ਤੇ ਵਿਸ਼ਵ ਵਪਾਰ ਸੰਸਥਾ ਦੇ ਇਸ਼ਾਰਿਆਂ ਤੇ ਤੁਸੀਂ ਜ਼ਬਰ ਢਾਹ ਰਹੇ ਹੋ, ਇਹਦਾ ਜਵਾਬ ਤੁਹਾਨੂੰ ਦੇਣਾ ਪਊਗਾ। ਸ਼ਹਾਦਤਾਂ ਹੁੰਦੀਆਂ ਆਈਆਂ ਨੇ, ਸ਼ਹਾਦਤਾਂ ਹੋਣਗੀਆਂ, ਪਰ ਅਸੀਂ ਆਪਣੀ ਕਿਸਾਨ ਜਥੇਬੰਦੀ ਲਈ, ਕਿਸਾਨ ਲਹਿਰ ਲਈ ਇਹਨਾਂ ਸ਼ਹਾਦਤਾਂ ਨੂੰ ਸਲਾਮ ਕਰਦੇ ਆ ਤੇ ਮੋਦੀ ਹਕੂਮਤ ਤੋਂ ਆਪਦੇ ਜਿਹੜੇ ਹੱਕ ਆ ਉਹ ਲੈ ਕੇ ਰਹਾਂਗੇ।
ਸਾਡੇ ਕੋਲ ਹੋਰ ਵੀ ਕਿਸਾਨ ਆਗੂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਤੁਸੀਂ ਕਿਸਾਨ ਮੋਰਚੇ ਤਰਫੋਂ ਪੁਤਲੇ ਫੂਕੇ ਗਏ ਹੈਗੇ ਨੇ, ਕੀ ਕਹਿਣਾ ਬਾਰੇ?
ਇਹ ਜਿਹੜੇ 13 ਤਰੀਕ ਨੂੰ ਕਿਸਾਨ ਦਿੱਲੀ ਵੱਲ ਜਾਂਦੇ ਸੀ, ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਮਨਾਉਣ ਖਾਤਰ, ਤੇ ਖੱਟੜ ਸਰਕਾਰ ਨੇ ਤੇ ਮੋਦੀ ਸਰਕਾਰ ਨੇ ਤੇ ਉੱਥੋਂ ਦੇ ਡੀਜੀਪੀ ਨੇ ਸਾਡੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਡਰੋਨਾਂ ਰਾਹੀਂ ਕੀ ਆ ਵੱਡੀ ਵੱਡੀ ਪੱਧਰ ਤੇ ਅੱਥਰੂ ਗੈਸ ਦੇ ਗੋਲੇ ਛੱਟਿਆ ਤੇ ਸਿੱਧੀਆਂ ਗੋਲੀਆਂ ਮਾਰੀਆਂ। ਇੱਕ ਕਿਸਾਨ ਸ਼ਹੀਦ ਹੋ ਗਿਆ ਤੇ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਆ, ਸਾਡੇ ਟਰੈਕਟਰ ਭੰਨੇ ਆ। ਉਸ ਦੇ ਵਿਰੋਧ ਵਜੋਂ ਅੱਜ ਜਿਹੜਾ ਸੰਯੁਕਤ ਮੋਰਚੇ ਦੇ ਸੱਦੇ ਤੇ ਨਿੱਕੀਆਂ ਸਾਰੇ Punjab 'ਚ ਤੇ ਭਾਰਤ 'ਚ ਪੁਤਲੇ ਫੂਕੇ ਆ। ਬਠਿੰਡੇ ਜ਼ਿਲ੍ਹੇ 'ਚ ਚਾਰ ਥਾਈਂ ਨਿੱਕੀ ਹਰਿਆਣੇ ਦੇ ਮੁੱਖ ਮੰਤਰੀ ਖੱਟੜ ਦਾ ਤੇ ਮੋਦੀ ਦਾ ਤੇ ਅਹਿਮਦ ਸ਼ਾਹ ਦਾ ਤੇ ਨਾਲ ਜਿਹੜਾ ਡੀਜੀਪੀ ਹੈ ਹਰਿਆਣੇ ਦਾ, ਜਿਹਦੇ ਕਹਿਣ ਤੇ ਗੋਲੀਆਂ ਚਲਾਈਆਂ, ਉਹਦਾ ਅੱਜ ਪੁਤਲੇ ਫੂਕੇ ਗਏ ਆ। ਤੇ ਗਾਂਹ ਵਾਲੇ ਵੀ ਜਿਹੜਾ 26 ਤਰੀਕ ਨੂੰ ਨਿੱਕੀ ਸੰਯੁਕਤ ਮੋਰਚਾ ਨਿੱਕੇ WTA ਵਾਲਾ ਮੀਟਿੰਗ ਕਰ ਰਿਹਾ, ਉਹਦੇ ਰੋਸ ਵਜੋਂ ਟਰੈਕਟਰ ਸੜਕਾਂ ਦੇ ਖਿਲਾਰ ਕੇ ਰੋਸ ਪ੍ਰਦਰਸ਼ਨ ਕਰਾਂਗੇ। ਤੇ 14 ਤਰੀਕ ਨੂੰ ਮਹਾ ਪੰਚਾਇਤ ਦਿੱਲੀ ਸੱਦੀ ਹੈ, ਰਾਮਲੀਲਾ ਗਰਾਊਂਡ 'ਚ ਪੈਦਲ ਮਾਰਚ ਕਰਦੇ ਹੋਏ ਦਿੱਲੀ ਵੱਡੀ ਪੱਧਰ ਤੇ ਜਾਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਧ ਚੜ੍ਹ ਕੇ ਜਾਊਗੀ।
ਕੀ ਰਿਹਾ ਆਪਣਾ ਸੰਯੁਕਤ ਕਿਸਾਨ ਮੋਰਚਾ ਤਰਫੋਂ?
ਅੱਜ ਅਸੀਂ ਤਿੰਨ ਜਿਹੜੇ ਭਾਜਪਾ ਦੇ ਵੱਡੇ ਆਗੂ ਹੈ, ਰਾਜਕਰਤਾ ਲੋਕ ਆ, ਜਿਹਦੇ ਵਿੱਚ ਮੋਦੀ ਹੈ, ਅਮਿਤ ਸ਼ਾਹ ਹੈ, ਹਰਿਆਣੇ ਦਾ ਮੁੱਖ ਮੰਤਰੀ ਹੈ ਖੱਟਰ, ਇਸ ਤੋਂ ਇਲਾਵਾ ਉਹ ਹਰਿਆਣੇ ਦਾ ਡੀਜੀਪੀ, ਉਹਦੇ ਪੂਤਲਿਆਂ ਨੂੰ ਲਾਂਬੂ ਲਾਇਆ ਹੈ। ਕਿਉਂਕਿ ਅੱਜ ਇਹ ਪੂਤਲਿਆਂ ਨੂੰ ਫੂਕਣ ਦਾ ਫੈਸਲਾ ਐਸਕੇਐਮ ਦਾ ਸੱਦਾ ਕੱਲ੍ਹ ਦੀ ਮੀਟਿੰਗ ਦੇ ਵਿੱਚ ਆਇਆ ਹੋਇਆ। ਸਾਰੇ ਮੁਲਕ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਇਹ ਪੂਤਲਿਆਂ ਨੂੰ ਲਾਂਬੂ ਲਾਉਣਾ, ਉਹਦੀ ਕੜੀ ਵਜੋਂ ਇਹ ਲਾਂਬੂ ਲਾਇਆ ਗਿਆ। ਕਿਉਂਕਿ ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਸਾਡੇ ਚਾਰ ਸ਼ਹਿਰਾਂ ਦੇ ਵਿੱਚ, ਜਿਹਦੇ ਵਿੱਚ ਰਾਮਪੁਰਾ, ਮੌੜ, ਤਲਵੰਡੀ ਤੇ ਆ ਬਠਿੰਡਾ, ਇਹ ਚਾਰੇ ਸ਼ਹਿਰਾਂ ਦੇ ਵਿੱਚ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਅਸੀਂ ਇਹ ਪੂਤਲੇ ਫੂਕਣ ਦਾ ਪ੍ਰੋਗਰਾਮ ਬਣਾਇਆ, ਉਹਦੇ ਕੜੀ ਤਹਿਤ ਇਹਨੂੰ ਲਾਂਬੂ ਲਾਇਆ ਸੀ।
ਇੱਕ ਕਿਸਾਨ ਹੋਰ ਅੱਜ ਉਹ ਸ਼ਹੀਦ ਹੋ ਗਿਆ ਜੀ।
ਹਾਂ, ਉਸ ਕਿਸਾਨ ਨੂੰ ਦਰਸ਼ਨ ਸਿੰਘ, ਸਾਨੂੰ ਪਤਾ ਅਮਰਗੜ੍ਹ ਦਾ, ਜੋ ਸ਼ਹੀਦ ਹੋ ਗਿਆ, ਸਾਨੂੰ ਵਿਛੋੜਾ ਦੇ ਗਿਆ। ਮੋਦੀ ਸਰਕਾਰ ਨੇ ਸਾਡੀ ਇੱਕ ਜਿੰਦ ਹੋਰ ਲੈ ਲਈ ਤੇ ਕੋਈ ਗੱਲ ਨਹੀਂ, ਇਹਨਾਂ ਕੁਰਬਾਨੀਆਂ ਨਾ ਅਜਾਈਂ ਨਹੀਂ ਜਾਣਗੀਆਂ, ਰੰਗ ਲਿਆਉਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਉਸ ਕਿਸਾਨ ਨੂੰ ਅਸੀਂ ਸਜਦਾ ਕੀਤਾ ਪਹਿਲਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ 2 ਮਿੰਟ ਦਾ ਮੌਨ ਧਾਰ ਕੇ ਅਸੀਂ ਉਸ ਪਰਿਵਾਰ ਨਾਲ ਦੁੱਖ ਪ੍ਰਗਟ ਕੀਤਾ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਪਰਿਵਾਰਾਂ ਦੇ ਨਾਲ ਜੋ ਉਹਨਾਂ ਦੇ ਕੋਈ ਕੰਪਨਸੇਸ਼ਨ ਦਾ ਮਾਮਲਾ ਬਣਦਾ ਹੈ, ਕੋਈ ਨੌਕਰੀ ਦਾ ਮਾਮਲਾ ਬਣਦਾ, ਕਰਜ਼ੇ ਦਾ ਮਾਮਲਾ ਬਣਦਾ, ਉਹ ਤੁਰੰਤ ਹੱਲ ਕਰੇ।
ਤੇ ਅਗਲਾ ਸੰਘਰਸ਼ ਕੀ ਹੈ ਸੰਯੁਕਤ ਕਿਸਾਨ ਮੋਰਚਾ?
ਅਗਲਾ ਲਗਾਤਾਰ ਚੱਲਣਾ ਸੰਘਰਸ਼ ਦੇ ਮੈਦਾਨ 'ਚ ਹੀ ਹੈ। 26 ਤਰੀਕ ਨੂੰ WTO ਦੀ ਮੀਟਿੰਗ ਹੋ ਰਹੀ ਹੈ, ਉਹਦੇ ਵੀ ਟਰੈਕਟਰਾਂ ਦੇ ਵੱਡੇ ਲਾਈਨਾਂ ਲਾਵਾਂਗੇ ਆਪਾਂ ਵੱਡੇ ਰੋਡਾਂ ਤੇ ਉੱਤੇ, ਤੇ WTO ਦੇ ਵੱਡਾ ਬੁੱਤ ਬਣਾ ਕੇ ਦਿਓ ਕੱਦ ਬੁੱਤ ਉਹਨੂੰ ਲਾਂਬੂ ਲਾਵਾਂਗੇ।